ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal love farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਜੇ ਕਿਸੇ ਵੀ ਦੋਸਤ ਮਿੱਤਰ ਨੇ ਜਾਂ ਨਵੇਂ ਜੁੜੇ ਆਪਣੇ ਚੈਨਲ ਤੇ ਦੋਸਤੋ, ਨਵੇਂ ਵੀਡੀਓ ਦੇਖ ਰਹੇ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਨਾਲ ਹੀ ਬੈਲ ਆਈਕਨ ਘੰਟੀ ਦਾ ਬਟਨ ਦਬਾ ਲਿਆ ਕਰੋ ਦੋਸਤੋ, ਤਾਂ ਕਿ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਜੇ ਕਿਸੇ ਵੀ ਦੋਸਤ ਮਿੱਤਰ ਨੇ ਪਸ਼ੂ ਨੂੰ ਸੇਲ ਕਰਵਾਉਣ ਲਈ ਵੀਡੀਓ ਬਣਵਾਉਣੀ ਆ ਤਾਂ ਆਪਣਾ ਕੰਟੈਕਟ ਨੰਬਰ 8427595211। ਦੋਸਤੋ, ਬਾਈ ਗੋਲਡੀ ਦੇ ਫਾਰਮ ਦੇ ਵਿੱਚ ਦੋਸਤੋ ਚਾਰ ਨਗ ਆਏ ਆ ਵਹਿੜਾਂ। ਬਾਕੀ ਡਿਟੇਲ ਆ ਜੋ ਸਾਂਝੀ ਕਰਾਂਗੇ ਤੁਹਾਡੇ ਨਾਲ, ਬਾਈ ਪਲਟੂ ਕੁਮਾਰ ਨਾਲ ਕਰਦੇ ਆਂ ਗੱਲਬਾਤ। ਹਾਂਜੀ ਬਾਈ ਪਲਟੂ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਸਿਹਤਾਂ ਠੀਕ ਆ?
ਹਾਂਜੀ ਹਾਂਜੀ, ਨਮਸਕਾਰ ਬਾਬੂ ਜੀ, ਨਮਸਕਾਰ।
ਨਮਸਕਾਰ। ਹੋਰ ਪਰਿਵਾਰ ਠੀਕ ਆ?
ਹਾਂਜੀ, ਸਭ ਠੀਕ ਹੈ।
ਘਰ ਪਰਿਵਾਰ ਠੀਕ ਆ? ਸਿਹਤਾਂ ਚਲੋ ਸ਼ੁਕਰ ਆ।
ਸਭ ਠੀਕ ਹੈ ਜੀ, ਸਭ ਠੀਕ ਹੈ।
ਤੇ ਕਿਵੇਂ ਆ ਤੇਰਾ ਗਿੱਟਾ ਗੋਡਾ ਠੀਕ ਆ ਹੁਣ?
ਗਿੱਟਾ ਤਾਂ ਹੁਣ ਮਾੜਾ ਜਿਹਾ ਪੂਰਾ ਆਰਾਮ ਆ ਜੀ, ਪੱਠੇ ਪਾਉਣ ਵਾਲਾ ਕੰਮ ਹੋ ਗਿਆ।
ਰਾਮ ਆ? ਚਲੋ ਸ਼ੁਕਰ ਆ, ਸ਼ੁਕਰ।
ਆ ਦੁਖਦਾ ਹਜੇ ਵੀ ਮਾੜਾ ਜਿਹਾ ਇੱਥੇ।
ਹਾਂ, ਕਈ ਦਿਨ ਹੋ ਗਏ ਨਾ ਉਹਦੇ ਮੈਂ ਵੀਡੀਓ ਆਪਾਂ ਪਾਈ ਆ ਵੈਸੇ ਉਹਦੀ।
ਹਾਂ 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 ਹਾਂ।
ਤੇ ਅੱਜ ਕਿੰਨੇ ਨਗ ਆ ਪਲਟੂ ਆਪਣੇ ਫਾਰਮ ਦੇ ਵਿੱਚ ਜਿਹੜੇ ਵਿਕਾਊ ਆ?
ਨਗ ਤਾਂ ਜੀ ਆਪਣੇ ਕੋਲੇ ਸਾਰਾ A to Z ਇੱਥੋਂ ਲੈ ਕੇ ਜਿੱਥੇ ਤੁਹਾਨੂੰ ਦੀਂਦਾ ਆਪਣਾ ਟੋਟਲ ਵਿਕਾਊ ਆ।
ਓਕੇ, ਉਹ ਮੱਝ ਤੱਕ।
ਹਾਂ, ਮੱਝ ਤੱਕ।
ਠੀਕ ਆ ਦੋਸਤੋ, ਕਾਫੀ ਨਗ ਖੜੇ ਆ, ਸਾਰੇ ਟੋਟਲ ਵਿਕਾਊ ਆ। ਤੇ ਜਿਹੜੇ ਅੱਜ ਆਪਣੇ ਨਗ ਚਾਰ ਆ, ਵਿਸ਼ੇਸ਼ ਤੌਰ ਤੇ ਤੁਹਾਨੂੰ ਉਹਨਾਂ ਦੀ ਵੀਡੀਓ ਦੇ ਰਹੇ ਆ। ਤੇ ਆਹ ਚਾਰ ਵੈੜਾਂ ਹੀ ਆਪਣੇ ਅੱਗੇ ਖੜੇ ਆ ਨਾ ਇੱਥੋਂ।
ਹਾਂਜੀ ਹਾਂਜੀ, ਇਹ ਪੂਰਾ ਤਿਆਰ ਆ, ਯਾਨੀ ਕਿ ਵੇਚਣ ਵਾਲੀਆਂ ਤਾਂ ਸਾਰੀਆਂ ਹੀ।
ਠੀਕ ਆ ਵੀਰੇ। ਤੇ ਇਹ ਚਾਰੇ ਜਿਹੜੀਆਂ ਇਹਨਾਂ 'ਚ ਕਿੰਨੇ ਨਗ ਗੱਭਣਾਂ, ਕਿੰਨੀਆਂ ਸੂਈਆਂ, ਕੋਈ ਪਤਾ?
ਆਹ ਦੇਖੋ ਜੀ, ਉਹ ਖੁੰਝੇ ਵਾਲੀ ਤਾਂ ਸੂਈ ਵੀ ਆ, ਆਹ ਗੱਭਣ ਆ, ਸੀਲ ਠੰਡੀ ਵਾਧੂ ਆ।
ਓਕੇ, ਤੇ ਇੱਧਰਲੀਆਂ ਇੱਧਰਲੀਆਂ
ਇਧਰਲੀਆਂ ਵੀ ਗੱਭਣੀ ਆ।
ਇਹ ਵੀ ਗੱਭ, ਕਹਿਣ ਦਾ ਮਤਲਬ ਆਪਾਂ ਚਾਰੇ ਇੱਕ ਸੂਈ ਵੀ ਆ ਤੇ ਚਾਰੇ ਗੱਭਣਾਂ।
ਹਾਂਜੀ ਹਾਂਜੀ, ਚਾਰ ਗੱਭਣ ਆ।
ਠੀਕ ਆ।
ਦੇਖੋ ਕੁਆਲਿਟੀ ਵਾਲੀ ਵੈੜ ਆ, ਕੋਈ ਇਹੋ ਜਿਹਾ ਗੱਲ ਨਹੀਂ।
ਤੇ ਇਹ ਆਪਾਂ ਬਾਕੀ ਡਿਟੇਲ ਕਰਦੇ ਆ ਸਾਂਝੀ। ਠੀਕ ਆ।
ਇੱਧਰ ਦੇਖ, ਮੂੰਹ ਦਿਖਾ ਦੇ।
ਹਾਂਜੀ ਹਾਂਜੀ ਹਾਂਜੀ, ਮੈਂ ਸਮਝ ਗਿਆ। ਤੇ ਗੋਲਡੀ ਬਾਈ
ਗੋਲਡੀ ਬਾਈ ਹੁਣ mandi ਗਏ ਵੇ ਅੱਜ 10 ਪਸ਼ੂ ਲੈ ਕੇ।
ਲੈ ਕੇ ਗਏ ਹੋਣੇ ਅੱਜ ਸਾਰੇ?
ਹਾਂਜੀ ਹਾਂ, 2 ਕੈਂਟਰ ਭਰ ਕੇ ਲੈ ਗਿਆ।
ਵਾਹ ਜੀ ਵਾਹ।
ਹਾਂ, ਇਹ ਤਾਂ ਬਾਅਦ ਚ ਆਇਆ, ਤੜਕੇ ਆਇਆ ਮਾਲ ਇਹ।
ਲੈ ਵੀ ਪਰ ਇੱਧਰ ਆਇਆ ਆਪਾਂ। ਓਕੇ ਓਕੇ, ਸੁਬਾਹ ਆਇਆ। ਲੈ ਪਲਟੂ ਫਿਰ ਇੱਧਰ ਆਇਆ ਵੀਰੇ, ਆਹ ਵੈੜ ਤੇ ਆਇਆ, ਇਹਦੀ ਡਿਟੇਲ ਸਾਂਝੀ ਕਰ ਸਭ ਤੋਂ ਪਹਿਲਾਂ।
ਹਾਂਜੀ ਹਾਂ, ਕਿਹੜੀ ਤੇ?
ਆਹ ਜਿਹੜੀ ਖੜੀ ਆ ਇੱਧਰ, ਕੀ ਇਹਦੀ ਡਿਟੇਲ ਆ, ਕਿਹੜਾ ਸੂਆ, ਸਾਰੀ ਡਿਟੇਲ ਦੱਸ ਦੇ।
ਹਾਂਜੀ ਹਾਂਜੀ ਹਾਂਜੀ, ਦੱਸੋ। ਦੂਜਾ ਸੂਆ ਗਾ ਜੀ, ਠੀਕ ਹੈ।
ਹਾਂਜੀ
ਸੀਲ ਠੰਡੀ ਵਾਧੂ ਆ, ਦੇਖ ਲਓ ਭਲਾ, ਐ ਨਹੀਂ ਕੋਈ ਹੱਥ ਲਵਾਉਂਦਾ ਹੁੰਦਾ ਚੀਜ਼, ਪਸ਼ੂ ਜਾਨਵਰ, ਠੀਕ ਹੈ ਨਾ।
ਹਾਂਜੀ
ਬਹੁਤ ਹੈਗੇ, ਘਰੇ ਰੱਖਣ ਵਾਲੀ ਹੈ।
ਹਾਂਜੀ ਹਾਂਜੀ।
ਥਣ ਲੇਵਾ ਬਹੁਤ ਸੋਹਣਾ, ਹਜੇ ਕੱਚੀ ਹੈ ਥੋੜੀ ਜੀ, ਲੱਗ ਜੂਗੀ ਹਫਤਾ ਲੈ ਜੂਗਾ ਬਾਈ।
ਕਿੰਨੇ ਟਾਈਮ ਦਾ ਰਹਿੰਦਾ ਸੂਣ ਵਾਲੀ? ਹਫਤਾ ਲੈ ਜੂਗੀ।
ਹਾਂਜੀ ਹਾਂਜੀ।
ਦੋਸਤੋ, ਹਫਤਾ ਲੈ ਜਾਣਾ ਸੂਣ ਚ ਬਾਈ ਕਹਿੰਦਾ।
ਆਹ ਦੇਖ ਲਓ,
ਤੇ ਚਾਰੇ ਥਣ ਨਿਖੜਵੇਂ ਆ, ਚੈੱਕ ਕਰ ਸਕਦੇ ਹੋ, ਵੱਖਰੇ ਵੱਖਰੇ ਆ, ਚੰਗਾ ਥਣ ਆ। ਤੇ ਕਿਹੜੇ ਸੂਏ ਸੂਣਾ ਇਹਨੇ?
ਇਹ ਦੂਜੇ ਸੂਏ ਸੂਗੀ ਬਾਈ।
ਦੂਜੇ ਸੂਏ ਸੂਣਾ।
ਹਾਂ, ਤੇ ਦੰਦ ਦੇਖਣਾ ਤਾਂ ਜੋ ਦੇਖ ਲੈਣੇ ਦੰਦ ਵੀ ਕੀ ਹੈ।
ਦੰਦ ਦਿਖਾ ਦਿਓ ਜੇ ਦਿਖਾਉਂਦੀ ਆ ਤਾਂ।
ਆਜੋ ਜੀ ਆਜੋ, ਦੇਖੋ, ਦਿਖਾਓ ਦਰਸ਼ਕ ਵੀਰਾਂ ਨੂੰ ਆਉਣਾ। ਓਕੇ ਜੀ, ਮੂੰਹ ਮਾਂ ਦਿਖਾ ਦੋ, ਬਹੁਤ ਸੋਹਣੀ ਹੈ, ਕੁਆਲਿਟੀ ਵਾਲੀ ਵੈੜ ਹੈ, ਕੋਈ ਇਹੋ ਜਿਹੀ ਗੱਲ।
ਜਮਾ ਓਕੇ ਆ। ਹਾਂ, ਬਾਕੀ ਮੈਂ ਨੇੜੇ ਤੋਂ ਦਿਖਾ ਦਿੰਦਾ ਦੋਸਤਾਂ ਨੂੰ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਆਹ ਵੈੜ ਬਾਰੇ ਜੋ ਡਿਟੇਲ ਦਿੱਤੀ ਆ ਬਾਈ ਨੇ ਤੁਹਾਡੇ ਨਾਲ ਸਾਂਝੀ ਕਰੀ ਆ। ਤੇ ਆਹ ਦੇਖ ਲਓ ਬੋਦੀ ਵਾਲੀ ਵੈੜ ਆ, HF 'ਚ ਹੀ ਆਉਂਦੀ ਹੈ ਕਰਮ ਵਾਲੀ, ਛੋਟਾ ਕੰਨ ਆ, ਬਲੈਕ ਕਲਰ ਚ ਆ ਥੋੜਾ ਜ਼ਿਆਦੇ ਤਾਂ ਚੈੱਕ ਕਰ ਸਕਦੇ ਹੋ।
ਇੱਧਰ ਆ ਜਾਓ।
ਤੇ ਅੱਜ ਦੇ ਵਾਲੀ ਆਹ ਬੈਡ ਦੱਸੀ ਕਰਾ ਦੋਸਤਾਂ।
ਇਹ ਦੇਖੋ ਜੀ, ਡੱਬੀ ਵੈੜ ਹੈ।
ਹਾਂਜੀ।
ਇਹ ਵੀ ਦੂਜਾ ਸੂਆ ਹੀ ਹੈ।
ਦੂਜੇ ਸੂਏ ਆ।
ਹਾਂਜੀ ਹਾਂਜੀ, ਮੂੰਹ ਮਾਂ ਦੇਖ ਲਓ ਅੱਜ।
ਫੇਸ ਕੁਆਲਿਟੀ ਦੇਖੋ ਦੋਸਤੋ, ਬਹੁਤ ਸੋਹਣੀ ਫੇਸ ਕੁਆਲਿਟੀ ਦੀ ਆ, ਚੈੱਕ ਕਰ ਸਕਦੇ ਹੋ। ਆ ਚੈੱਕ ਕਰ ਲਓ ਤੁਸੀਂ। ਤੇ ਡੱਬੀ ਵੈੜ ਆ, ਬਹੁਤ ਸੋਹਣੀ, ਚੈੱਕ ਕਰ ਲਓ।
ਹਜੇ ਵੀ ਕੱਚੀ ਹੈ।
ਬੋਡੀ ਢਾਂਚਾ ਚੈੱਕ ਕਰ ਲਓ ਦੋਸਤੋ, ਹੈਵੀ, ਪੂਰੀ ਹੈਵੀ weight ਦੀ ਆ।
10-15 ਦਿਨ ਲੈ ਜੂ ਹਜੇ 10।
ਕਿੰਨਾ ਦਿਨ ਦੀ ਕੱਚੀ ਆ ਜੀ?
ਇਹ 10 ਦਿਨ ਲੈ ਜਾਏਗਾ ਜੀ ਬਾਈ।
10 ਦਿਨ ਲੈ ਜੂਗੀ।
ਹਾਂਜੀ ਹਾਂਜੀ।
10 ਦਿਨ ਦੋਸਤੋ ਬਾਈ ਕਹਿੰਦਾ ਲੈ ਜੂਗੀ। ਤੇ ਤੋਰਾ ਦਿਖਾਈ ਪਲਟੂ ਇਹਦਾ।
ਇਹਦਾ ਜੀ ਤੋਰਾ।
ਹਾਂ, ਸੂਣਾ ਕਿਹੜੇ ਸੂਏ ਨੇ?
ਠੀਕ ਹੈ ਜੀ, ਦਿਖਾ ਦਿੰਦੇ। ਇਹ ਦੂਜਾ ਸੂਆ ਸੂਗੀ ਜੀ।
ਦੂਜੇ ਸੂਏ ਸੂਣਾ ਦੋਸਤੋ।
ਹਾਂਜੀ ਹਾਂਜੀ।
ਤੇ ਜੋ ਅਡਰ ਕੁਆਲਿਟੀ ਆ ਜਾਂ ਅਡਰ ਦੀ ਬਣਤਰ ਆ, ਥਣ ਭਾਂਡੇ ਦੀ ਸਾਫ ਸੁਥਰੀ ਆ। ਹੌਲੀ ਹੌਲੀ ਲੈ ਚੱਲ ਦੋਸਤੋ, ਮੋੜ ਦਿਓ ਪਲਟੂ।
ਦੁਪੱਟਾ ਸੌ।
ਚਲੋ ਜੀ, ਬਹੁਤ ਸ਼ਾਨਦਾਰ ਵੈੜ ਆ ਦੋਸਤੋ, ਚੈੱਕ ਕਰ ਸਕਦੇ ਹੋ। ਬਾਕੀ ਬਾਈਆਂ ਦਾ ਵਪਾਰਕ ਲੈਣ ਦਾ ਕੰਮ, ਗੋਲਡੀ ਬਾਈ ਬਾਹਰ ਗਏ ਆਪ, ਪਲਟੂ ਡਿਟੇਲ ਦਿੰਦਾ। ਤੇ ਇਹਦੀ ਕੀ ਡਿਟੇਲ ਆ ਬਾਈ?
ਇਹ ਦੇਖ ਲੈ ਜੀ, ਪਹਿਲਣ ਹੈ ਜੀ।
ਪਹਿਲਣੀ ਆ?
ਹਾਂਜੀ ਹਾਂਜੀ, ਪਹਿਲਣ ਹੈ।
ਪਹਿਲਣੀ ਆ। ਅਡਰ ਕੁਆਲਿਟੀ ਚੈੱਕ ਕਰ ਲਓ ਦੋਸਤੋ ਨੇੜ ਤੋਂ, ਚਾਰੇ ਥਣ ਨਿਖੜਵੇਂ ਆ।
ਕੁਆਲਿਟੀ ਦੀ ਇਹ ਵੀ ਬਹੁਤ ਚੋਟੀ ਦੀ ਕੁਆਲਿਟੀ।
ਤੇ ਜਿਹੜਾ ਕੱਦ ਪੱਖੋਂ ਦੋਸਤੋ ਗੱਲ ਕਰੀਏ ਨਾ, ਕੱਦ ਬੜਾ ਵੈੜ ਦਾ। ਆਹ ਲੋ ਪਲਟੂ ਬਾਈ ਦੇ ਜਿਵੇਂ ਕੱਲਾ ਸਿਰ ਕੱਢਦਾ ਪਲਟੂ ਬਾਈ,
ਮੂੰਹ ਦੇਖੋ ਜੀ, ਸੀਲ ਠੰਡੀ ਵੀ ਬਾਊ ਜੀ, ਜਿਵੇਂ ਮਰਜ਼ੀ ਕਰੋ।
ਧੌਣ ਬਰਾਬਰ ਜਾ ਰਹੀ ਆ। ਲਿਆ ਵੀ ਪਲਟੂ ਗੇੜਾ ਕਰਾਈ ਸੀਲ ਸੜਕ।
ਸਭ ਤੋਂ ਮੇਨ ਗੱਲ ਹੁੰਦਾ ਪਸ਼ੂ ਦਾ ਸੀਲ।
ਹਾਂ, ਸਭ ਤੋਂ ਵੱਡੀ ਗੱਲ।
ਇਹ ਲੱਤਾਂ ਮਾਰੀ ਗਈ, ਗੋਡੇ ਤੜਾਤੇ ਮੇਰੇ ਵਾਂਗੂ, ਉਹ ਇਹ ਜਿਹੇ ਦਾ ਕੀ ਫਾਇਦਾ ਹੁੰਦਾ।
ਹਾਂ, ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ। ਤੇ ਬਚ ਕੇ ਕੋਈ ਨੀ, ਕੋਈ ਨੀ, ਉਹ ਬਾਥਰੂਮ ਚ ਤੇਰੇ ਇੱਧਰ ਹੀ ਲਿਆ ਲਿਆ ਲਿਆ, ਕੋਈ ਨੀ, ਕੋਈ ਨੀ, ਲਿਆ ਇੱਧਰ।
ਕਦੀ ਹਫ਼ਤੇ
ਥੱਲੇ ਤਿਲਕਣ ਜੀ ਸੀਗੀ। ਲਓ ਵੀ ਦੋਸਤੋ, ਘੋੜੇ ਵਰਗੀ ਤੋਰ ਆ ਵੈੜ ਦੀ। ਕਿੰਨਾ ਟਾਈਮ ਰਹਿੰਦਾ ਪਲਟੂ ਬਈ ਚ?
ਇਹ ਲੈ ਜੂ ਜੀ ਹਜੇ 5-4 ਦਾ।
5-4 ਦਿਨ ਲੈ ਜੂਗੀ ਜੀ।
ਹਾਂਜੀ, ਦੰਦ ਵੀ ਦਿਖਾ ਦਿਓ ਦਰਸ਼ਕ ਵੀਰਾਂ ਨੂੰ। ਐ ਨਹੀਂ ਕੋਈ ਡੁਪਲੀਕੇਟ ਕੰਮ ਨਹੀਂ ਹੋਣਾ ਚਾਹੀਦਾ, ਠੀਕ ਹੈ।
ਸਹੀ ਗੱਲ ਆ, ਸਹੀ। ਹਾਂਜੀ ਪਲਟੂ, ਆਹ ਵੈੜ ਦੀ ਕੀ ਡਿਟੇਲ ਆ?
ਇਹਦਾ ਬਾਈ ਜੀ ਤੀਜਾ ਸੂਆ ਇਹਦਾ ਬੈਡ ਦਾ।
ਅੱਛਾ, ਤੀਜਾ ਸੂਆ ਸੂਣਾ।
ਹਾਂ ਹਾਂ, ਸੀਲ ਠੰਡੀ ਵਾਲੀ ਹੈ।
ਕਿ ਕਿੰਨਾ ਟਾਈਮ ਰਹਿ ਗਿਆ?
ਟਾਈਮ ਤੇ ਦਾ ਜੀ ਹਫਤਾ ਲੈ ਜੂ, ਤੇ ਮਾਲਕ ਕਹਿੰਦੇ ਦੁੱਧ 20 ਕਿਲੋ ਤੋਂ ਬਾਹਰ ਦਿੰਦੀ ਹੈ, ਪੂਰਾ ਗਾਰੰਟੀ ਹੈ ਜੀ ਇਹ ਚੀਜ਼ ਆ ਕਹਿੰਦੇ।
ਸਹੀ ਆ, ਦੇ ਦੂਗੀ। ਲਓ ਵੀ ਦੋਸਤੋ, ਨੇੜੇ ਤੋਂ ਤੁਹਾਨੂੰ ਅਡਰ ਕੁਆਲਿਟੀ ਦਿਖਾਤੀ ਆਪਾਂ।
ਹਾਂ,
ਤੇ ਬਾਕੀ ਤਾਂ ਦੁੱਧ ਅਗਲੇ ਮਾਲਕਾਂ ਨੇ ਕਿਹਾ ਆਪਣੀ ਸੇਵਾ ਤੇ ਆ।
ਸੀਲ ਠੰਡੀ ਹੋ।
ਤੇ ਤੋਰਾ ਦਿਖਾਈਆਂ ਮਾੜਾ ਜਿਹਾ ਸਾਥੀ।
ਤੋਰਾ ਦਿਖਾ ਦਿੰਦੇ ਜੀ।
ਤੇ ਢੂਈ ਜੇ ਕਿਵੇਂ ਕੱਢਦੀ ਉੱਚੀ ਜੀ ਇਹ?
ਇਹ ਐਂ ਕੱਢਦੀ ਹੈ ਜੀ, ਫਿਰ ਤਾਂ ਭਾਵੇਂ ਢੂਹੀ ਚੱਕਣ ਵਾਲਾ ਹੀ ਹੈ ਇਹਦਾ।
ਓਕੇ,
ਹਾਂਜੀ,
ਮੈਂ ਕੀ ਆ ਹੋਰ ਨਸਲ ਹੋਵੇ?
ਨਹੀਂ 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 ਨਹੀਂ, ਨਸਲ ਨੁਸਲ ਤਾਂ ਇਹੀ ਆ।
ਠੀਕ ਆ। ਲਓ ਵੀ ਦੋਸਤੋ, ਨੇੜ ਤੋਂ ਫੇਸ ਕੁਆਲਿਟੀ ਚੈੱਕ ਕਰ ਲਓ।
ਬੋਤਾ ਨਸਲ ਕਹਿ ਲੋ ਇਹਨੂੰ। ਹੈ ਬਈ, ਮੈਂ ਬੋਤਾ ਨਸਲ ਕਹਿ ਲੋ ਇਹਨੂੰ।
ਹੈ ਬੋਤਾ ਨਸਲ ਦਾ, ਹਾਂ ਸਹੀ ਗੱਲ ਆ।
ਹਾਂ, ਇਹਦਾ ਆਪਾਂ ਹੀ ਕਹਿਣਾ, ਇਹ ਕਿਹੜਾ ਮੱਥੇ ਤੇ ਲਿਖਿਆ ਵਾ ਕਿਸੇ ਦੇ।
ਲਓ ਵੀ ਦੋਸਤੋ, ਬਾਕੀ ਨੇੜ ਤੋਂ ਥਣ ਦੇਖ ਲਓ।
ਸੀਲ ਠੰਡੀ ਵਾਧੂ ਆ, ਕਰਮ ਵਾਲੀ ਹੈ ਜੀ, ਕੋਈ ਚੱਕਰ ਨਹੀਂ, ਬਿਨਾਂ ਨਿਆਣੇ ਤੋਂ ਜਵਾਕਾਂ ਚੋਂ ਜਾਣ।
ਸਹੀ ਆ। ਵੈਸੇ ਤਕਰੀਬਨ ਚਾਰੇ ਦੋਸਤੋ ਵਹਿੜਾਂ ਜਿਹੜੀਆਂ ਨਾ ਸੀਲ ਸਰਾਗਾ, ਤੇ ਬਾਕੀ ਆ ਇਹਨਾਂ ਦੇ ਜਿਹੜੇ ਡਿਟੇਲ ਆ ਤੁਹਾਡੇ ਨਾਲ ਸਾਂਝੀ ਕਰਤੀ ਆ ਵੀ ਚਾਰੇ ਦੇ ਚਾਰੇ ਗੱਭਣਾ ਹਨਾ, ਕੋਈ 10 ਦਿਨ ਲੈ ਜਾਊ, ਕੋਈ ਹਫ਼ਤਾ ਖੰਡ ਲੈ ਜੂਗੀ ਜੇ ਚਾਰਾਂ ਨਗਾਂ ਦੇ ਵਿੱਚੋਂ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਪੰਜਵੀਂ ਇੱਧਰ ਸੂਈ ਵੀ ਆ ਜਿਹਨੇ ਪਲਟੂ ਦੇ ਗੋਡੇ ਤੇ ਸੱਟ ਲਾਈ ਸੀ ਪਲਟੂ ਤੇਰੇ, ਤੇ ਇਹ ਵੀ ਦਿਖਾ ਦੇ ਜੇ ਕਈ ਵਾਰੀ ਕੋਈ ਦੋਸਤ ਮਿੱਤਰ ਹੁੰਦਾ ਚਾਹਵਾਨ।
ਹਾਂਜੀ ਹਾਂਜੀ ਹਾਂਜੀ, ਦੇਖ ਲਓ ਜੀ।
ਹੁਣ ਤਾਂ ਵਧੀਆ ਖੜਨ ਲੱਗੀ ਹੂ, ਇਹ ਸੂਈ ਵੀ ਆ।
ਹਾਂਜੀ ਹਾਂਜੀ, ਹੁਣ ਇਹ ਉਹਦੇ ਆਪਾਂ ਮੰਤਰ ਪੜਿਆ ਬਹੁਤ, ਧੂਫ ਬੱਤੀ ਲਾਇਆ, ਮਗਰ ਤਾਂ ਟੌਪ ਦੀ ਬੱਚੀ ਆ।
ਹਾਂ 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 ਹਾਂ। ਤੇ ਮਗਰ ਕੀ ਆ ਇਹਦੇ? ਵੱਛੀ ਆ।
ਹਾਂਜੀ ਹਾਂਜੀ, ਹਾਂ, ਇਹ ਵੀ ਪਹਿਲਣੀ ਆ।
ਠੀਕ ਆ। ਲਓ ਵੀ ਤੋਰਾ ਦੇਖ ਲਓ, ਪਹਿਲਣੀ ਆ ਨਾ ਇਹ ਵੀ। ਲਿਆ ਅੰਦਰ ਹਾਥੀ। ਦੁੱਧ ਕਿੰਨਾ ਤਿਆਰ ਆ ਹੁਣ ਨੈਟ
ਦੁੱਧ ਤਾਂ ਬਾਈ 16 ਕਿਲੋ ਆ ਦੁੱਧ ਤਾਂ।
ਹੈਗਾ ਇਸ ਟਾਈਮ?
ਹਾਂ, ਕੱਢ ਦੂਗੀ ਕਿ ਚਾਰ ਵਾਰੀ ਝੋਲੀ।
ਕੱਢ ਦੂਗੀ? ਕਈ ਵਾਰੀ ਕੋਈ ਬੰਦਾ ਦੋਸਤ ਮਿੱਤਰ ਦੂਰੋਂ ਨੇੜੇ ਆਉਂਦਾ,
ਨਹੀਂ, ਮੈਂ ਜਿੰਨਾ ਕਹਿੰਦਾ ਉਹਨਾਂ ਕੱਢ ਦੂਗੀ।
ਕੱਢ ਦੂਗੀ। ਕਈ ਵਾਰੀ ਮੈਂ ਕਿਹਾ ਨੇੜੇ ਤੇੜੇ ਬੰਦਾ ਦੂਰੋਂ ਆਉਂਦਾ ਜਾਂ ਤੇ ਕਈ ਵਾਰੀ ਇੱਥੇ ਆ ਕੇ ਨਿਕਲੇ ਨਾ ਦੁੱਧ ਇੰਨਾ।
ਹਾਂਜੀ ਹਾਂਜੀ, ਨਹੀਂ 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 ਨਹੀਂ, ਝੂਠ ਮਾਰਨ ਦਾ ਬਾਈ 5000 ਜੁਰਮਾਨਾ ਹੈਗਾ। ਉਸਤਾਦ ਦਾ ਕਿਹਾ ਵਾ ਵੀ ਝੂਠ ਨਹੀਂ ਮਾਰਨਾ ਵੀਡੀਓ ਦੇ ਵਿੱਚ, ਆਪਾਂ ਜੋ ਵੀ ਗੱਲ ਹੈ ਸੱਚੀ ਕਹਿਣਾ, ਠੀਕ ਹੈ?
ਸਹੀ ਗੱਲ ਆ, ਸਹੀ ਗੱਲ, ਸਹੀ ਆ, ਸਹੀ ਆ, ਸਹੀ।
ਠੱਗੀ ਮਾਰਨਾ ਨਹੀਂ ਕਿਸੇ ਨੂੰ। ਆਨਲਾਈਨ ਵੱਧ ਮਾਲ ਜਾਂਦਾ ਬਾਈ, ਠੀਕ ਹੈ?
ਹਾਂ ਨਹੀਂ ਇਹ ਤਾਂ ਗੱਲ ਹੈ ਆਨਲਾਈਨ ਫੇਰ ਵੀ ਇਹਦਾ ਫਰਕ ਆ, ਫੇਰ ਹੀ ਵਿਸ਼ਵਾਸ ਦੇ ਨਾਲ ਹੀ ਆ।
ਮੈਂ ਉਹਦੇ ਵੀ ਦੱਸਿਆ ਸੀ ਵੀ ਆਨਲਾਈਨ ਮਾਲ ਦਾ ਫਰਕ ਹੁੰਦਾ ਬਾਈ, ਹਨਾ?
ਸਹੀ ਗੱਲ ਆ ਬਾਬੂ, ਸਹੀ ਗੱਲ ਆ।
ਬਾਹਰ ਭੇਜਣਾ, ਗੁਜਰਾਤ ਜਾ ਰਿਹਾ, ਮਹਾਰਾਸ਼ਟਰ ਜਾਂਦੇ ਆ, ਬੀਕਾਨੇਰ, ਗੰਗਾਨਗਰ, ਯਾਨੀ ਕਿ ਪੂਰਾ ਯੂਪੀ ਬਿਹਾਰ ਸਾਰੇ ਜਾ ਰਿਹਾ ਇੱਥੋਂ।
ਤੇ ਸਹੀ ਆ, ਵਾਹ ਜੀ ਵਾਹ।
ਹਾਂਜੀ
ਤੇ ਸਹੀ ਗੱਲ ਦੱਸਾਂਗੇ ਤਾਂ ਫੇਰ ਹੀ ਵਿਸ਼ਵਾਸ ਬਣਦਾ।
ਹਾਂ, ਦੋ ਤਿੰਨ ਗੱਡੀ ਮਾਲ ਦਾ ਖੜਾ ਹੀ ਰਹਿੰਦਾ ਇੱਥੇ।
ਤੇ ਹਾਂ ਦੋਸਤੋ, ਬਾਕੀ ਤੁਹਾਨੂੰ ਦੱਸਦਾ ਪਲਟੂ ਬਾਈ ਨੇ ਸਾਰੀ ਗੱਲ ਪੂਰੇ ਵਧੀਆ ਢੰਗ ਨਾਲ ਵਿਚਾਰਾ ਆਪਣੇ ਨਾਲ ਡਿਟੇਲ ਸਾਂਝੀ ਕਰਦਾ। ਤੇ ਆਹ ਵੱਛੀ ਆ ਮਗਰ, ਤੇ ਦੁੱਧ ਦੇ ਥੱਲੇ 16 ਲੀਟਰ ਦੱਸਿਆ ਇਹਨਾਂ ਨੇ, ਤਿਆਰ ਆ ਇਸ ਟਾਈਮ ਜੀ।
ਆਹ ਦੇਖੋ ਜੀ ਸੇਠ ਜੀ, ਇਹ ਜੋੜਾ ਦੇਖੋ ਹੈ,
ਸਹੀ ਗੱਲ ਆ। ਆਹ ਤਾਂ ਕਰਮ ਵਾਲਾ ਭੁੱਖ ਲੈਂਦਾ ਦੇਖ ਕੇ ਜੋੜਾ।
ਯਾਨੀ ਕਿ ਸਾਡੇ ਕੋਲ।
ਤੇ ਬਾਕੀ ਰੇਟ ਚਾਰਾਂ ਦਾ ਫੋਨ ਤੇ ਕਰਨਗੇ।
ਹਾਂਜੀ ਹਾਂਜੀ, ਸਕਰੀਨ ਤੇ ਨੰਬਰ ਆਉਣਗੇ ਸਰਦਾਰ ਜੀ ਦਾ।
ਠੀਕ ਆ।
ਹਾਂ।
ਚਲੋ ਦੋਸਤੋ, ਆਪਾਂ ਬਾਕੀ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਆਪਾਂ ਮਿਲਦੇ ਹਾਂ, ਤਦ ਤੱਕ ਲਈ ਸਤਿ ਸ੍ਰੀ ਅਕਾਲ ਇੱਕ ਨਵੀਂ ਵੀਡੀਓ ਵਿੱਚ। ਧੰਨਵਾਦ।